ਇੱਕ ਮੂਵੀ ਦੇਖੀ ਸੀ ਕੁਝ ਮਹੀਨੇ ਪਹਿਲੇ ਜੀ, KillersOfTheFlowerMoon। ਇਹ ਪਿਕਚਰ ਬੇਸ ਸੀ ਰੈੱਡ ਇੰਡੀਅਨਸ ਦੇ ਉੱਪਰ, ਜਿਹੜੇ ਓਕਲਾਹੋਮਾ USA 'ਚ ਰਹਿੰਦੇ ਸੀ। ਪਿੰਡ ਸੀ, ਬੜੇ ਸੁਰੀਲੇ ਪਿਆਰੇ ਲੋਕ ਸੀਗੇ। ਉਹਨਾਂ ਦੇ ਜ਼ਮੀਨ ਦੇ ਵਿੱਚੋਂ ਆਇਲ ਨਿਕਲ ਆਇਆ। ਅਮਰੀਕਨਜ਼ ਨੇ ਉੱਥੇ ਆ ਕੇ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ। ਦੁਕਾਨਾਂ ਖੋਲ੍ਹਣ ਤੋਂ ਬਾਅਦ ਉਹਨਾਂ ਦੇ ਬੱਚਿਆਂ ਦੇ ਨਾਲ ਪਲੈਨਡ ਵਿਆਹ ਕੀਤੇ। ਵਿਆਹ ਕਰਕੇ ਉਹਨਾਂ ਦੇ ਕਈ ਪਰਿਵਾਰਾਂ ਨੂੰ ਮਾਰ ਦੇਣਾ, ਉਹਨਾਂ ਦੀਆਂ ਬੱਚੀਆਂ ਨੂੰ ਇੱਥੇ ਤੱਕ ਕਿ ਸਲੋ ਪੁਆਇਜ਼ਨ ਔਰ ਡਰੱਗਸ ਤੱਕ ਦੇਣੀਆਂ ਤਾਂ ਕਿ ਉਹ ਖਤਮ ਹੋ ਜਾਣ। ਉਹਨਾਂ ਦੇ ਪੂਰੇ ਕਾਰੋਬਾਰ ਤੇ ਕਬਜ਼ਾ ਕਰ ਲਿਆ, ਜ਼ਮੀਨਾਂ ਤੇ ਕਬਜ਼ਾ ਕਰ ਲਿਆ। ਔਰ ਹੌਲੀ ਹੌਲੀ ਉਹ ਜਦੋਂ ਸਰਕਾਰਾਂ ਕੋਲ ਵੀ ਗੁਹਾਰ ਲਗਾਉਣ ਗਏ, ਓਸਾਜ ਫੈਮਿਲੀ ਸੀ, ਉਹ ਕੋਈ ਸੁਣਵਾਈ ਬਹੁਤੀ ਨਹੀਂ ਹੋਈ। ਉਹਨਾਂ ਦੀ ਨਸਲ, ਫਸਲ ਔਰ ਅਸਲ ਉਹਨਾਂ ਨੇ ਤਿੰਨੋਂ ਖਤਮ ਕਰ ਦਿੱਤੇ। ਧਰਮ ਪਰਿਵਰਤਨ ਕਰਵਾ ਦਿੱਤਾ ਔਰ ਆਖਰ ਦੇ ਵਿੱਚ ਉੱਥੇ ਉਹ ਰੈੱਡ ਇੰਡੀਅਨਸ ਜਿਹੜੇ ਨੇ, ਉਹ ਬਿਲਕੁਲ ਲਾਚਾਰ, ਬੇਸਹਾਰਾ ਦੇ ਤੌਰ ਦੇ ਉੱਪਰ ਖਤਮ ਹੋ ਗਏ। ਤੁਹਾਨੂੰ ਇਹਦੇ ਨਾਲ ਕੋਈ ਸਿਮਿਲੈਰਿਟੀ ਲੱਗ ਰਹੀ ਹੈ ਪੰਜਾਬ ਦੀ? ਤੁਹਾਡੀ ਪੁਸ਼ਤਾਂ ਦੇ ਵਿੱਚ, ਤੁਹਾਡੀ ਫਸਲ ਦੇ ਵਿੱਚ ਜ਼ਹਿਰ ਪਵਾ ਚੁੱਕੇ ਨੇ, ਨਸਲ ਦੇ ਵਿੱਚ ਜ਼ਹਿਰ ਪੈ ਰਿਹਾ ਹੈਗਾ, ਅਸਲ ਤੁਹਾਡਾ ਦਿਨ ਬ ਦਿਨ ਖਤਮ ਹੁੰਦਾ ਜਾ ਰਿਹਾ ਹੈ, ਕਨਵਰਜਨ ਤੁਹਾਡੇ ਉੱਥੇ ਦੌਰ ਤੇ ਹੈ, ਪ੍ਰਵਾਸੀ ਜਿਹੜੇ ਨੇ ਉਹ ਉੱਥੇ ਕਬਜ਼ਾਈ ਹੋ ਚੁੱਕੇ ਨੇ। ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਲੜ ਲੱਗੋਗੇ ਤੇ ਬਚਾ ਸਕਦੇ।